ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਠੀਕ ਠਾਕ। ਕਿੱਥੇ ਰਹੇ ਜੀ ਇੰਨਾ ਚਿਰ?
ਏਦਾਂ ਵੀਰ ਜੀ ਲਾਈ ਦਾ ਇੱਕ ਤਾਂ ਵਿਕਦਾ ਜਾਣ ਡਿਆ ਸੀ।
ਅੱਛਾ, ਠੀਕ ਆ,
ਹਾਂਜੀ, ਤੇ ਏਦਾਂ ਸਬੱਬ ਬਣਿਆ ਨਹੀਂ, ਬਾਕੀ ਕੋਈ ਗੱਲ ਨਹੀਂ, ਮਹਾਰਾਜ ਸੁੱਖ ਰੱਖਣ, ਪਾਇਆ ਕਰਾਂਗੇ ਵੀਡੀਓ।
ਠੀਕ ਆ।
ਹਾਂਜੀ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਆਪਣਾ ਹੈਗਾ ਅੰਮ੍ਰਿਤਸਰ ਸਾਹਿਬ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ 7973344841।
ਤੇ ਜਿਹੜਾ ਮਜੀਠੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਰੋਡ ਜਾਂਦਾ, ਉਹ ਰੋਡ ਦੇ ਬਿਲਕੁਲ ਉੱਪਰ ਹੀ ਘਰ ਆ ਨਾ ਆਪਣਾ।
ਬਿਲਕੁਲ ਵੀਰ ਜੀ, ਰੋਡ ਦੇ ਉੱਤੇ ਸਾਡਾ ਗੇਟ ਆ, ਆ ਨਾਲ ਸੜਕ ਹੈ।
ਆਹ ਗੇਟ ਆ, ਆਹ ਗੇਟ ਤੋਂ ਬਾਹਰ ਨਾਲ ਹੀ ਸੜਕ ਆ। ਜਿਹੜੇ ਉੱਤਰੇ ਇੱਕ ਸਾਹਮਣੇ ਦਿਖਣ ਦੀ ਆ, ਉਹ ਸੜਕ ਦੇ ਪਰਲੇ ਪਾਸੇ ਆ। ਤੇ ਆਹ ਗਾਂ ਬੱਚੇ ਤੋਂ ਬਿਨਾਂ ਹੀ ਜੇ?
ਇਹ ਵੀਰ ਜੀ ਤੋਹਫਾ ਪੀਸ ਲਿਆਂਦਾ ਜੀ।
ਅੱਛਾ, ਇਹ ਆ ਵੀ ਪੈਸੇ ਜਿੰਨੇ ਘੱਟ ਖਰਚਣੇ ਆ ਤੇ ਵੈੜ ਵੀ ਘਰੇ ਸੋਹਣੀ ਬੰਨਣੀ ਆ ਤੇ ਦੁੱਧ ਵੀ ਮੱਝਾਂ ਵਰਗਾ ਪੀਣਾ ਵਾ।
ਹਾਂਜੀ, ਮੈਂ ਨਾ ਵੀ ਵੀਰ ਜੀ ਵੀ ਸਭ ਤੋਂ ਇੱਕ ਖਾਸੀਅਤ ਦੱਸਾਂ ਤੁਹਾਨੂੰ ਇਹਦੀ, ਪਹਿਲਣ ਵੈੜ ਆ ਜੇ, ਪਹਿਲਾ ਸੂਆ ਆ।
ਤੇ ਹਾਂਜੀ। ਅੱਛਾ।
ਇੱਕ ਦੀ ਜਾਤ ਕੁਆਲਿਟੀ ਵਿਖਾ ਦਿਓ, ਕਿੰਨੀ ਬਰੀਡ ਦੇ ਵਿੱਚ ਵੈੜ ਆ।
ਹਾਂਜੀ ਹਾਂਜੀ।
ਤੇ ਬਾਕੀ ਹਰਪ੍ਰੀਤ ਵੀਰ ਜੀ ਆਹ ਨਹੀਂ ਜਾਇ ਲੱਭਣੀ, ਆਹ ਵੇਖੋ, ਇਧਰੋਂ ਭਾਵੇਂ ਇਧਰੋਂ ਬਹੋ, ਇਹ ਤੇ ਭਾਵੇਂ ਵੀਰ ਕੋਈ ਗਲੀ 'ਚ ਖਿਲਾਰ ਕੇ ਨਾ, ਸੜਕ ਦੇ ਵਿੱਚ ਘਰ ਖਿਲਾਰ ਕੇ ਉੱਥੇ ਜੋੜੇ, ਜੇ ਲੱਤ ਲੱਤ ਪੁੱਟ ਜੂ ਵੈੜ ਸਾਡੀ।
ਅੱਛਾ ਅੱਛਾ, ਠੀਕ ਆ।
ਤੇ ਬਾਕੀ ਵੇਖੋ ਵੀਰ ਜੀ, ਪੂਰੀ ਜੰਮੀ ਪਲੀ ਆ।
ਬਾਕੀ ਸੋਹਣੀ ਬੜੀ ਆ ਜਿਹੜੀ।
ਬਾਕੀ ਇਹ ਵੀ ਵੀਰ ਜੀ ਘਰ ਬੱਝੀ ਵੀ ਸੋਹਣੀ ਲੱਗੂਗੀ।
ਦੁੱਧ ਕਿੰਨਾ ਇਹਦੇ ਕੋਲ?
ਬਾਕੀ ਵੀਰ ਜੀ ਇੱਕ ਵਾਰ ਬੇਨਤੀ ਕਰਦੇ, ਇਹ ਲੱਗੀ ਸੀ 4 ਤੇ, ਤੇ ਸਾਡੇ ਕੋਲ ਪਰਸੋਂ ਆਈ ਆ, ਤੇ ਇਹਨੇ ਪੱਠੇ ਥੋੜੇ ਘੱਟ ਚੁੱਕੇ ਆ ਵਿਚਾਰੀ ਨੇ।
ਹਾਂਜੀ ਹਾਂਜੀ
ਤੇ ਕਿਹੜਾ ਕੋਈ ਵੀਰ 4 ਵਾਲਾ ਆ ਗਿਆ ਤੇ ਫਿਰ ਤੇ ਭਾਵੇਂ 9-10 ਕਿਲੋ ਦੁੱਧ ਮਾਰੇ।
ਹਾਂਜੀ।
ਆਪਾਂ ਵੀਰ ਜੀ 8 ਕਿਲੋ ਚੁੱਕ ਕੇ ਜਾਂਦਾ, ਆਪਾਂ ਹੁਣ 7 ਕਿਲੋ ਦੀ ਗਰੰਟੀ ਦੇਣੀ ਆ।
ਅੱਛਾ,
7 ਕਿਲੋ ਵੀਰ ਜੀ ਟਾਈਮੋ ਟਾਈਮ ਮੇਰਾ ਵੀਰ ਕੋ ਭਾਵੇਂ ਸਵੇਰੇ 6 ਤੋਂ ਲੈ ਕੇ ਆਪਣਾ ਸ਼ਾਮਾਂ 6 ਤੱਕ ਚੋਵੇ, ਟਾਈਮੋ ਟਾਈਮ 7 ਕਿਲੋ ਮਿਣ ਕੇ ਦੇਵਾਂਗੇ।
ਠੀਕ ਹੈ। ਤੋਰੋ ਹਵੇਰੇ।
ਹਾਂਜੀ ਵੀਰ ਜੀ।
ਬਾਕੀ ਗਾਂ ਵੀ ਚਲੋ ਵੈੜ ਤਿਆਰ ਕਰਨ ਵਾਲੀ ਆ।
ਇਹ ਬਾਕੀ ਵੀਰ ਜੀ ਇਹ ਕੋਈ ਇਹ ਨਾ ਕਿ ਸਪਲਾਈ ਮਾਰਨ ਡਿਆ, ਇਹਨੂੰ 40 ਤੋਂ 45 ਟੀਕਾ ਭਰੇ ਹੋਏ ਆ। ਕਈ ਵੀਰ ਕਮੈਂਟ ਕਹਿੰਦੇ ਵੀ ਲੋਕੀ ਵੇਚਣ ਦੇ ਮਾਰੇ ਕਰਦੇ, ਆਪਾਂ ਵੇਚਣ ਦੇ ਮਾਰੇ ਹੀ ਕਰਦੇ।
ਅੱਛਾ ਅੱਛਾ।
ਬੇਸ਼ੱਕ ਕੋਈ ਵੀਰ 15 ਦਿਨਾਂ ਜਾ ਕੇ ਚੈੱਕ ਕਰਾ ਲੇ, ਜੇ ਨਿਕਲ ਆਵੇ ਨਾ ਤੇ ਤੁਹਾਨੂੰ ਪਤਾ ਵੱਛੀ ਕਿੰਨੇ ਰੁਪਈਆਂ ਦੀ ਆ।
ਹਾਂਜੀ ਹਾਂਜੀ ਹਾਂਜੀ।
ਚੱਲ ਆ ਪੁੱਤ,
ਬਾਕੀ ਅਜੇ ਸੂਆ ਇਹਦਾ ਪਹਿਲਾ ਹੀ ਆ। ਕੋਈ ਵੱਛੀ ਸਮਝ ਕੇ ਖੜੇ ਇਹਨਾਂ ਵੀ ਹਾਂ ਕੋਈ ਇਹਨੇ ਵੱਛੀ ਖੜਨੀ ਸਾਂਭਣ।
ਵੇਖਿਆ ਹਰਪ੍ਰੀਤ ਜੀ, ਇਹ ਥੋੜਾ ਗੱਲ ਆ, ਆਹ ਚੀਜ਼ਾਂ ਨਹੀਂ ਲੱਭਣੀਆਂ ਬਸ।
ਅੱਛਾ, ਠੀਕ ਆ।
ਕਈ ਵੀਰ ਕਹਿੰਦੇ ਚੀਜ਼ਾਂ ਬਟਾਲੇ ਮਿਲਦੀਆਂ, ਭੋਮੇ ਮਿਲਿਆ ਕਰਨਗੀਆਂ ਇਹ ਵਾਲੀਆਂ।
ਅੱਛਾ, ਠੀਕ ਆ।
ਹਾਂਜੀ, ਵੇਖੋ ਸੋਹਣਪਣਾ ਵੇਖੋ ਵੀਰ ਜੀ।
ਇੱਕ ਮਿੰਟ, ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਲੈ ਜਾਓ ਫਿਰ।
ਬਾਕੀ ਵੀਰ ਜੀ ਕਿੰਨੇ ਸ਼ਾਂਤ ਸੁਭਾਅ ਦੀ ਆ ਵੇਖੋ, ਆਹ ਚਾਹੇ ਨਹੀਂ ਲੱਭਣੀ।
ਹਾਂਜੀ।
ਚੱਲ ਆ ਪੁੱਤ। ਬਾਕੀ ਜੰਮੀ ਪਲੀ ਵੀਰ ਜੀ ਪੂਰੀ ਆ।
ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਜੀ ਸੱਚ ਜਾਣਾ ਦਾ ਇਹੋ ਜਿਹਾ ਵੈੜਾਂ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ।
ਤੇ ਬਾਕੀ ਇਹ ਵੀ ਕਿੰਨੇ ਅਵਸਰ ਵੱਛੀ ਆ ਜੀ ਲੈਣੀ ਨਾ, 20-22 ਹਜ਼ਾਰ ਤੋਂ ਘੱਟ ਦਿੰਦੇ ਨਹੀਂ ਫਾਰਮਾਂ ਵਾਲੇ।
ਹਾਂਜੀ।
ਤੇ ਬਾਕੀ ਇੱਕ ਫੇਸ ਵਿਖਾਓ ਵੀਰ ਜੀ ਕਿੰਨਾ ਪਿਆਰਾ, ਇੱਧਰ ਪਤਾ ਉਹ ਫੋਟੋ ਖਿਚਾਵੇ, ਕਿੰਨੇ ਸ਼ਾਂਤ ਸੁਭਾਅ ਦੀ ਆ।
ਹਾਂਜੀ। ਹਾਂਜੀ, ਸੋਹਣੀ ਵੈੜ ਆ ਚਲੋ।
ਤੇ ਮੁੱਲ ਕਰਾਉਣ ਨੂੰ ਵੀਰ ਜੀ ਭਾਵੇਂ 22 ਕਰੀਏ ਭਾਵੇਂ 23 ਕਰੀਏ, ਇਹ ਕਿਹੜੀ ਵੈੜ ਦੇਣੀ ਆ? ਪੂਰੇ 20,000 ਦੀ ਦੇਣੀ ਆ, ਦੇਣੀ ਆ ਮੇਰਾ ਵੀਰ, ਜੈਸ ਨੋ ਵਾਲਾ ਰੇਟ ਆ।
ਅੱਛਾ, 20,000 ਦੀ ਦੇ ਦੇਣੀ। ਠੀਕ ਆ।
ਬੇਸ਼ੱਕ ਕੋਈ ਵੀ ਸਾਰੀਆਂ ਵੀਡੀਓ ਵੇਖ ਕੇ ਫੇਰ ਇਹਨੂੰ ਫੋਨ ਲਾ ਲੇ। ਇਹ ਨਹੀਂ ਗੱਲ ਵੀ ਦੁੱਧ ਦੇ ਹਿਸਾਬ ਨਾਲ ਗੱਲ ਇਹ ਵੀ ਕੱਲੇ ਡੰਗਰ ਦਾ ਹੀ ਮੁੱਲ ਪੈਣਾ ਵਾ, ਦੁੱਧ ਦਾ ਮੁੱਲ ਨਹੀਂ ਕੱਲਾ ਹੁੰਦਾ, ਨਾਲ ਡੰਗਰ ਦਾ 400 ਦੇ ਘਰ ਚੋਣ ਵਾਲੀ ਆ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਆਹ ਜਿਹੜੀ ਹੁਣ ਆਹ ਬੱਚੇ ਵਾਲੀ ਹੈ ਹਨਾ?
ਇਹ ਵੀਰ ਜੀ ਜਰਸੀ ਕ੍ਰੋਸ ਆ ਗਈ
ਆਹ ਬੱਚਾ ਜੀ ਇਹਦਾ।
ਵੀਰ ਜੀ, 20 ਤੋਂ 25 ਦਿਨ ਸੂਈ ਨੂੰ ਹੋ ਗਏ ਜੇ ਤੇ 10 ਕਿਲੋ ਦੁੱਧ ਤਿਆਰ ਆ।
ਅੱਛਾ।
ਤੇ ਜਰਸੀ ਕ੍ਰੋਸ ਦੇ ਵਿੱਚ ਆਏ ਤੇ ਕੱਦ ਕਾਠ ਵੀ ਚੰਗਾ ਜੇ, ਵੇਖ ਲਓ ਤੇ ਥਾਂ ਨੂੰ ਲੱਗ ਵਿਖਾ ਦਿਓ ਇੱਥੇ ਭਾਜੀ,
ਤੋਰੋ ਫਿਰ। ਹਾਂਜੀ। ਥਣ ਇੱਕ ਵਾਰੀ ਦਿਖਾ ਦਈਏ। ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ। ਲੈ ਜਾ ਤੋਰ ਦਾ।
ਐ ਵਿਰਲਾ ਥਣ ਲੱਗਾ ਵੀਰ ਜੀ, ਲੰਮਾ ਥਣ
10 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਲੈ ਆਓ।
ਥਣ ਲੈ ਵਿਖਾ ਦਿਓ ਵੀਰ ਜੀ ਕਰੀ। ਬਾਕੀ ਵੀਰ ਜੀ ਆਪਾਂ ਨਾ ਮੀਂਹ ਪੈਣਾ, ਡੰਗਰ ਨਵਾਏ ਨਹੀਂ ਆ, ਨਵਾਇਆ ਡੰਗਰ ਸੋਹਣਾ ਸੋਹਣਾ ਲੱਗਦਾ, ਹੋਰ ਨਹੀਂ ਗੱਲ ਕੋਈ।
ਹਾਂਜੀ, ਇਹ ਸਵੇਰ ਦਾ ਮੀਂਹ ਪੈਣ ਦਿਆ ਵਾ।
ਤੇ ਬਾਕੀ ਕੱਦ ਕਾਠ ਵੀ ਵੀਰ ਚੰਗਾ ਜੇ। ਬਾਕੀ ਵੀਰ ਜੀ ਇਹਨੂੰ ਵੀ ਵੰਗਾ ਨਹੀਂ ਪਾਉਣਾ, ਏਦਾਂ ਹੀ ਚੋਣੀ ਆ।
ਅੱਛਾ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦੇ ਦਈਏ 40,000 ਦੀ, ਵੱਡੇ ਕੱਦ ਕਾਠ ਦੀ ਜੇ, ਥਣ ਭਾਂਡਾ ਵੀ ਚੰਗਾ।
ਨਹੀਂ, ਕੱਦ ਕਾਠ ਚਲੋ ਚੰਗਾ ਆ।
ਹਾਂਜੀ, ਬਾਕੀ ਤੁਸੀਂ ਚਿਰ ਬਾਅਦ ਕਰਾ ਲਓ ਮਾਣ,
35,000 ਦੀ ਦੇ ਦਈਏ।
ਉਹ 'ਚ ਵੀ ਵੀਰ ਜੀ ਮਾਣ ਤਾਂ ਕਰਾਂਗੇ, ਭੈਣ ਭਰਾ ਆਏ ਗਏ ਤਾਂ ਕੋਈ ਮਾਲ ਮੁੱਲ ਲਾਵੇ, ਮੋੜਦਾ ਨਹੀਂ ਆਪਾਂ ਕਿਸੇ ਨੂੰ।
ਅੱਛਾ।
ਕੋਈ ਵੀਰ ਦਿਲ ਖੋਲ ਕੇ ਭਾਵੇਂ ਕੋਈ ਰੁਪਈਆ ਵੀ ਲਾਵੇ, ਸਾਨੂੰ ਕੋਈ ਇੱਕ ਗੁੱਸਾ ਗਿਲਾ ਨਹੀਂ ਹੈਗਾ।
ਮੁੱਲ ਇਹ ਵੀ ਮਾਨਤਾਨ ਖੁੱਲਾ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਮਾਂ ਤਾਂ ਕਰਦਾ ਵੀਰ ਜੀ, ਕਰਦਾ ਕੋਈ ਗੱਲ ਨਹੀਂ ਜੀ। ਹਾਂਜੀ ਵੀਰ ਜੀ, ਕਰਦਾ ਕੋਈ ਗੱਲ ਨਹੀਂ ਜੀ, ਬਿਲਕੁਲ ਬਿਲਕੁਲ। ਬਾਕੀ ਇਹਦਾ ਵੀਰ ਜੀ ਛੋੜ ਛੱਪਾ ਹੀ ਹੋਣਾ ਜੇ, ਆਹ ਕਬੂਤਰਾਂ ਨਗੀਨਾ ਪੀਸ ਨਾ, ਇਹਦੇ ਬਾਰੇ ਨਾ ਕੋਈ ਵੀਰ ਕਸਾਈ ਕਰੇ ਇਹਦੇ ਤੁਹਾਨੂੰ ਭਾਈ ਤਰ੍ਹਾਂ ਜੇ ਵੈੜ ਨਿਕਲ ਆਵੇ ਤੇ ਫਿਰ 65-70 ਹਜ਼ਾਰ ਦੀ ਵੈੜ ਹੈਗੀ ਆ।
ਠੀਕ ਹੈ। ਤੇ ਬਾਕੀ ਹਾਂਜੀ, ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ।
ਦੋ ਟਾਈਮ ਵੀਰ ਚਵਾਈ ਕਰੋ, ਮੁੜ ਕੇ ਆਪਾਂ ਕਿਸੇ ਨੂੰ ਲਾਮਾ ਵੀ ਦੇਣਾ ਫਿਰ ਨਾ ਕਦੇ ਆਪਾਂ ਲਾਮਾ ਦਿੱਤਾ ਨਾ ਕਦੇ ਲਿਆ।
ਹਾਂਜੀ ਹਾਂਜੀ।
ਇੱਥੇ ਆਓ, ਦੋ ਟਾਈਮ ਟਾਈਮ ਨਾਲ ਚਵਾਈ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ ਵੀਰ ਜੀ।